ہاں جی، پہنچے آ سارے، ٹٹے ہوئے دل نال پہنچے نیں سارے۔ کدی انج ویکھیا نہیں کدی کوئی گھر دا اک جی چلے جاوے تے دوسرا جی ایہہ کہوے کہ جسٹ ਵੇਟ, 15 ਦਿਨ ਵੇਟ ਕਰ, ਮੈਂ ਆ ਰਿਹਾ۔ ایداں ہویا نہیں کدی۔ تے ਮਾਰਕਿੰਗ ਵੀ ਕਰ جائے کہ ਆਹ ਕਬਰ ਤੇਰੀ ਐ ਤੇ ਆਹ ਕਬਰ ਮੇਰੀ ਐ, ایداں ਹੋਇਆ ਨਹੀਂ۔ ਸਦਮਾ ਮਾਂ ਦੇ, ਅੰਮੀ ਦੇ, ਮਾਤਾ ਜੀ ਦੇ ਜਾਣ ਦਾ ਬੜਾ ਸੀ, ਲੇਕਿਨ 15 ਦਿਨ ਬਾਅਦ ਉਹੀ ਮਕਾਮ ਆ, ਚਿੱਟੀਆਂ ਚੁੰਨੀਆਂ, ਚਿੱਟੇ ਸੱਥਰ ਵਿਛੇ ਹੋਏ ਆ, ਇਹਨਾਂ ਕੱਪੜਿਆਂ ਚੋਂ ਅਜੇ ਹੰਝੂ ਸੁੱਕੇ ਨਹੀਂ। ਉਸੇ ਮਕਾਮ ਤੇ, ਉਸੇ ਹੀ ਪਿੰਡ, ਉਸੇ ਹੀ ਹਾਲ ਵਿੱਚ ਫਿਰ ਬੈਠੇ ਆਂ, ਵੈਣ ਸੁਣ ਰਹੇ ਆਂ, ਦੁਆਵਾਂ ਸੁਣ ਰਹੇ ਆਂ। ਅਜ ਦੀ ਜੇਹੜੀ ਇਹ ਸੀਗਾ, ਇਹਨੂੰ ਮਗਫ਼ਰਤ ਲਈ ਦੁਆ ਕਹਿੰਦੇ, ਜਿੱਦਾਂ ਮਾਫ਼ੀ ਮੰਗਣ ਲਈ, ਜਿੱਦਾਂ ਆਪਾਂ ਲੋਕ ਕਰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਅੰਤਿਮ ਅਰਦਾਸ ਕਰਦੇ ਆਂ ਜੇਹੜੀ ਕਿ ਐ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਇਸੇ ਤਰ੍ਹਾਂ ਅਹਿਲੇ ਇਸਲਾਮ ਲੋਕ ਮਗਫ਼ਰਤ ਲਈ, ਮਾਫ਼ੀ ਲਈ ਦੁਆ ਮੰਗਦੇ ਆ। ਤੇ ਹਿੰਦੂਇਜ਼ਮ ਵਿੱਚ ਜਿਵੇਂ ਗਰੁੜ ਦਾ ਪਾਠ ਹੈ, ਸਾਰਾ ਆਪਣੇ ਆਪਣੇ ਮਜ਼ਹਬਾਂ ਦਾ। ਲੇਕਿਨ ਮੌਸਮ ਬੜਾ ਉਦਾਸ ਹੈ, ਫਿਜ਼ਾ ਬੜੀ ਉਦਾਸ ਹੈ, ਸਮਝ ਨਹੀਂ ਲੱਗ ਰਹੀ ਕਿ ਕੋਈ ਦਿਨ ਸੁੱਕਾ ਨਹੀਂ ਜਾ ਰਿਹਾ। ਕਦੀ ਵੱਡੇ ਵੱਡੇ ਸਤੰਭ ਗਿਰ ਰਹੇ ਆ, ਕਦੀ ਭੱਲਾ ਸਾਹਿਬ ਚਲ ਜਾਂਦੇ ਆ, ਉਸਤਾਦ ਚਰਨਜੀਤ ਅਹੂਜਾ ਚਲ ਜਾਂਦਾ, ਪੰਜਾਬ ਦਾ ਸਭ ਤੋਂ ਸੋਹਣਾ ਮੁੰਡਾ ਰਾਜਵੀਰ ਜਵੰਦਾ, ਐਡਾ ਖੂਬਸੂਰਤ ਬੱਚਾ ਚਲੇ ਜਾਂਦਾ। ਤੇ ਆਹ ਜੇਹੜਾ ਵਾਕਿਆ ਹੈ, ਇਹ ਤੇ ਜੱਗੋਂ ਤੇਰ੍ਹਵਾਂ ਹੋਇਆ ਕਿ ਪਹਿਲਾਂ ਮਾਂ ਚਲੀ ਗਈ, 15 ਦਿਨ ਬਾਅਦ ਖਾਨ ਸਾਹਿਬ ਜੀ ਦੇ ਯਾਨੀ ਵਾਲਦੈਨ ਹੀ ਚਲੇ ਗਏ। ਐਡਾ ਪਿਆਰਾ ਆਰਟਿਸਟ ਸਾਡਾ ਛੋਟਾ ਵੀਰ, ਭਰਾਵਾਂ ਵਰਗਾ, ਬੱਚਿਆਂ ਵਰਗਾ। ਰੱਬ ਸੋਹਣਾ ਇਹਨਾਂ ਨੂੰ ਸਬਰ ਦੇਵੇ। ਔਰ ਜਿਨ੍ਹਾਂ ਦੇ ਵੀ ਅੰਮੀ, ਅੱਬੂ, ਮਾਤਾ ਜੀ, ਪਿਤਾ ਜੀ ਜਿਉਂਦੇ ਨੇ ਮਾਪੇ, ਉਹਨਾਂ ਦਾ ਦੇਰ ਤੱਕ ਸਾਇਆ ਰਵੇ, ਇਹੀ ਦੁਆ ਕਰਦੇ ਆਂ। ਮਾਂ ਬਾਪ ਤੋਂ ਬਾਅਦ ਨਾ ਇੱਦਾਂ ਲੱਗਦਾ ਜਿੱਦਾਂ ਉਜੜਿਆ ਹੋਇਆ ਗੁਲਸ਼ਨ, ਉਜੜਿਆ ਹੋਇਆ ਬਾਗ, ਕਿਉਂਕਿ ਮਾਲੀ ਨਹੀਂ ਰਿਹਾ, ਪਾਣੀ ਦੇਣ ਵਾਲਾ ਹੀ ਨਹੀਂ ਰਿਹਾ, ਜੜ੍ਹਾਂ ਹੀ ਖਤਮ ਹੋ ਜਾਂਦੀਆਂ ਕਈ ਵਾਰੀ। ਇਹ ਦੋਨੇ ਭਾਈ ਨੇ ਔਰ ਭੈਣਾਂ ਨੇ, ਸਾਰੇ ਪਰਿਵਾਰ ਨੂੰ ਮਾਲਕ ਭਾਣਾ ਮੰਨਣ ਦਾ ਬਲ ਬਖਸ਼ੇ, ਉਹਦੀ ਰਜ਼ਾ 'ਚ ਰਹਿਣ, ਸਿਦਕ 'ਚ ਰਹਿਣ, ਦੀਨ ਤੋਂ ਇੱਧਰ ਉੱਧਰ ਨਾ ਜਾਣ, ਈਮਾਨ ਨਾ ਡੋਲੇ। ਕਈ ਵਾਰੀ ਈਮਾਨ ਵੀ ਡੋਲ ਜਾਂਦਾ, ਦੀਨ ਡੋਲੇ, ਵੀ ਰੱਬਾ ਤੂੰ ਇੰਜ ਕਿਉਂ ਕੀਤਾ? ਪਰ ਉਹਦੇ ਨਾਲ, ਡਾਢੇ ਨਾਲ ਕੋਈ ਸ਼ਿਕਵਾ ਨਹੀਂ ਕਰ ਸਕਦਾ। ਉਹਦੇ ਹੁਕਮ ਅੱਗੇ ਵਲੀਆਂ, ਪੀਰਾਂ, ਪੈਗੰਬਰਾਂ, ਗੁਰੂਆਂ, ਸੰਤਾਂ ਸਭ ਨੂੰ ਸਿਰ ਝੁਕਾਉਣਾ ਪਿਆ, ਤਾਂ ਅਸੀਂ ਵੀ ਸਿਰ ਝੁਕਾਉਂਦੇ ਆਂ। ਤੁਹਾਡੀ ਮਿਹਰਬਾਨੀ, ਬਹੁਤ ਮਿਹਰਬਾਨੀ।